ਦੇਖੋ, ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਲੋਕ ਉਤਸ਼ਾਹ ਨਾਲ ਵੋਟਾਂ ਪਾ ਰਹੇ ਆ, ਇਸ ਗੱਲ ਦੀ ਖੁਸ਼ੀ ਆ। ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਲੋਕ ਜਦੋਂ ਵੋਟਾਂ ਪਾਉਂਦੇ ਆ, ਉਦੋਂ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਲੋਕ ਜਿਹੜੇ ਆ ਲੋਕਤੰਤਰ ਨੂੰ ਮਜ਼ਬੂਤ ਕਰ ਰਹੇ ਆ। ਇਸ ਕਰਕੇ ਅੱਜ ਦੇਖ ਰਹੇ ਆ ਲੋਕ ਕਿਵੇਂ ਵੋਟਾਂ ਚਾਅ ਨਾਲ ਪਾ ਰਹੇ ਆ। ਉਹਨੂੰ ਚੀਜ਼ ਨੂੰ ਦੇਖਦੇ ਹੋਏ ਸਾਰਿਆਂ ਨੂੰ ਇਸ ਗੱਲ ਦੀ ਹੈਗੀ ਆ ਵੀ ਜਾ ਕੇ ਵੱਧ ਤੋਂ ਵੱਧ ਵੋਟਾਂ ਪਾਈਏ।
ਇੱਕ ਸਰ, ਵਿਰੋਧੀ ਕਹਿ ਰਹੇ ਆ ਵੀ ਤੁਹਾਡੇ ਵੱਲੋਂ ਮਤਲਬ ਭਾਈਚਾਰਾ ਜਿਹੜੀ ਉਹ ਧੱਕੇਸ਼ਾਹੀ ਕਰ ਰਹੀ ਹੈ।
ਦੇਖੋ, ਵਿਰੋਧੀਆਂ ਨੇ ਤਾਂ ਕੁਛ ਨਾ ਕੁਛ ਕਹੀ ਜਾਣਾ। ਇਹਨਾਂ ਨੂੰ ਤਾਂ ਮੋਦੀ ਦੇ ਅਮਿਤ ਸ਼ਾਹ ਵਾਲੀਆਂ ਮਸ਼ੀਨਾਂ ਲਿਆ ਕੇ ਦੇ ਦਿਓ, ਉਹ ਠੀਕ ਆ। ਇਹਨਾਂ ਨੂੰ ਕਹੋ ਮੋਦੀ ਤੇ ਅਮਿਤ ਸ਼ਾਹ ਵਾਲੀਆਂ ਮਸ਼ੀਨਾਂ ਲੈ ਆਓ ਤੇ ਲੋਕਾਂ ਨੂੰ ਕਹਿ ਦਿਓ ਵੀ ਅਸੀਂ ਨਹੀਂ ਵੋਟਾਂ ਪਵਾਉਣੀਆਂ, ਸਾਡੀ ਨੂੰ ਤਾਂ ਵੋਟਾਂ ਪੈ ਗਈਆਂ। ਹੁਣ ਲੋਕ ਵੋਟਾਂ ਪਾ ਰਹੇ ਆ, ਤੁਸੀਂ ਮੀਡੀਆ ਜੱਗ ਜ਼ਾਹਰ ਖੜੇ ਹੋ, ਦੱਸ ਦਿਓ। ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਦਾ ਮਨ ਜਿੱਧਰ ਹੋਊਗਾ ਉੱਧਰ ਹੀ ਵੋਟ ਪਾਉਣੀ ਆ, ਕੰਮ ਨੂੰ ਵੋਟ ਪਾਉਣੀ ਆ। ਜਿਹਨੇ ਕੰਮ ਨਹੀਂ ਕੀਤਾ ਉਹਨੂੰ ਵੋਟ ਕੌਣ ਪਾਊਗਾ? ਇਹ 4-4 5-5 ਸਾਲ ਹੋ ਗਏ ਇਹਨਾਂ ਨੂੰ ਇੱਥੇ ਦੇ ਕੌਂਸਲਰ ਨੇ, ਹੈ ਭਾਜਪਾ ਦੇ ਰਾਜ ਦੇ ਕੌਂਸਲਰ ਆ। ਜਦੋਂ ਰਾਜ ਦੇ ਵਿੱਚ ਨਹੀਂ ਕੋਈ ਕਰਦਾ, ਫਿਰ ਲੋਕ ਤਾਂ ਲੋਕਤੰਤਰ ਦੇ ਨਾਲ ਜਵਾਬ ਦਿੰਦੇ ਹੀ ਆ। ਇਹ ਲੋਕਤੰਤਰ ਆ, ਲੋਕਾਂ ਨੇ ਇਸ ਗੱਲ ਦਾ ਸਾਹ ਰੱਖ ਕੇ ਵੋਟ ਪਾਉਣੀ ਆ। ਲੋਕਾਂ ਨੇ ਜੋ ਮਨ ਚ ਧਾਰਿਆ ਹੋਇਆ ਉਹੀ ਕਰਨਾ।
ਲੋਕਾਂ ਦਾ ਕੀ ਰੁਝਾਨ ਲੱਗਦਾ ਜੀ?
ਲੋਕ ਵਧੀਆ ਜੀ, ਜਿਨ੍ਹਾਂ ਦਾ ਮਨ ਜਿੱਥੇ ਹੈਗਾ ਉਹ ਪਾਈ ਜਾਂਦੇ ਆ ਵੋਟਾਂ। ਨਾ ਕਿਸੇ ਨੂੰ ਕਿਸੇ ਦੇ ਕਹੇ ਤੇ ਪਾਉਂਦੇ ਹੁੰਦੇ ਆ, ਨਾ ਜ਼ਬਰਦਸਤੀ ਪਾਉਂਦੇ ਹੁੰਦੇ ਆ। ਇਹ ਵੋਟਾਂ ਮੱਤ ਦਾ ਦਾਨ ਆ, ਇਹ ਜਿਹੜਾ ਸਮਝੇ ਉਹ। ਜੇ ਹੁਣ ਅਮਿਤ ਸ਼ਾਹ ਤੇ ਮੋਦੀ ਵਾਲੀਆਂ ਮਸ਼ੀਨਾਂ, ਫਿਰ ਮੱਤ ਦਾ ਦਾਨ ਕਿੱਥੋਂ ਆਉਣਾ ਵਾ? ਇਹ ਮਸ਼ੀਨਾਂ ਨੇ ਲੋਕਤੰਤਰ ਦੀਆਂ, ਜਿਹੜੀਆਂ Punjab ਦੀਆਂ ਮਸ਼ੀਨਾਂ ਨੇ, ਉੱਥੇ ਨੇ ਮੋਦੀ ਤੇ ਅਮਿਤ ਸ਼ਾਹ ਦੀਆਂ ਮਸ਼ੀਨਾਂ Punjab ਤੋਂ ਬਾਹਰ।
ਇਸ ਮਤਦਾਨ ਦੇ ਵਿੱਚ ਤੁਹਾਡੀ ਪਾਰਟੀ ਕਿੱਥੇ ਖੜੀ ਹੈ?
ਪਾਰਟੀ ਵਿਕਾਸ ਦੇ ਤੌਰ ਤੇ ਖੜੀ ਆ। ਜੋ ਵਿਕਾਸ ਕੀਤਾ ਵਾ ਲੋਕਾਂ ਨੂੰ ਦੱਸ ਰਹੇ ਆ, ਜੋ ਕੰਮ ਕੀਤਾ। 829 ਮਹੱਲਾ ਕਲੀਨਿਕ, ਕਿੰਨੇ ਬਜ਼ੁਰਗ ਹਰ ਰੋਜ਼, ਮੇਰੀ ਕੌਂਸਟੀਚੁਐਂਸੀ ਦੇ 2000 ਬੰਦਾ ਦਵਾਈ ਫ੍ਰੀ ਲੈਂਦਾ ਹਰ ਰੋਜ਼। ਇਹ ਕੰਮ ਨੇ ਲੋਕਾਂ ਦੇ, 2000 ਬੰਦਾ ਦਵਾਈ ਫ੍ਰੀ ਲੈਣ ਵਾਲਾ, 600 ਯੂਨਿਟ ਬਿਜਲੀ ਦਾ ਫ੍ਰੀ ਆ। ਇਹ ਆਮ ਲੋਕਾਂ ਦੀ ਰਾਹਤ ਆਏ। ਇਹਨਾਂ ਨੇ ਤਾਂ ਕਦੇ ਇੱਕ ਯੂਨਿਟ ਨਹੀਂ ਕਿਸੇ ਨੂੰ ਦਿੱਤਾ। ਇਹ ਤਾਂ ਇਲੈਕਸ਼ਨਾਂ ਦੇ ਪਹਿਲਾਂ ਪੁੱਛਦੇ ਸੀ ਵੀ ਇੰਨੇ ਪੈਸੇ ਕਿੱਥੋਂ ਲਿਆਉਂਗੇ? ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਤੁਹਾਡੇ ਜਿਹੜੇ ਢਿੱਡਾਂ 'ਚ ਜਾਂਦੇ ਉਹ ਸਾਡੇ ਨਹੀਂ ਜਾਊਗੇ, ਕੰਮ ਕਰਾਂਗੇ ਲੋਕਾਂ ਦਾ। ਅੱਜ ਉਹ ਹੋ ਰਿਹਾ ਕੰਮ।
ਕੀ ਲੱਗਦਾ ਜੀ, ਬਣਾਓਗੇ ਫਿਰ?
ਇਹ ਦੇਖੋ ਹੁਣ ਜਦੋਂ ਸਾਨੂੰ ਬਹੁਮਤ ਨਾਲ ਪੂਰੇ ਨਾਲ ਬਣਾਵਾਂਗੇ ਮੇਅਰ। ਦੇਖੋ, ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਲੋਕ ਉਤਸ਼ਾਹ ਨਾਲ ਵੋਟਾਂ ਪਾ ਰਹੇ ਆ, ਇਸ ਗੱਲ ਦੀ ਖੁਸ਼ੀ ਆ। ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਲੋਕ ਜਦੋਂ ਵੋਟਾਂ ਪਾਉਂਦੇ ਆ, ਉਦੋਂ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਲੋਕ ਜਿਹੜੇ ਆ ਲੋਕਤੰਤਰ ਨੂੰ ਮਜ਼ਬੂਤ ਕਰ ਰਹੇ ਆ। ਇਸ ਕਰਕੇ ਅੱਜ ਦੇਖ ਰਹੇ ਆ ਲੋਕ ਕਿਵੇਂ ਵੋਟਾਂ ਚਾਅ ਨਾਲ ਪਾ ਰਹੇ ਆ।